ਕੀ ਕਰ ਰਹੀ ਮਮਤਾ?
ਵੀਡੀਓ ਬਣਾਉਂਦੇ ਸੀਗੇ, ਤਾਂ ਕਰਕੇ ਮੈਂ ਸੋਚਿਆ ਜਿੰਨਾ ਟਾਈਮ ਵੀਡੀਓ ਬਣੂਗਾ ਉਨਾ ਟਾਈਮ ਵਾਲ ਖੁੱਲ੍ਹੇ ਨਹੀਂ ਮੇਰੇ ਤੋਂ ਰੱਖੇ ਜਾਂਦੇ, ਤਾਂ ਕਰਕੇ ਫਿਰ ਮੈਂ ਕਿਹਾ ਜੂੜਾ ਲਪੇਟ ਲਾਂ।
ਹੈਂ।
ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਦੱਸੋ ਸਾਰੇ ਜਣੇ ਕਿਵੇਂ ਹੋ? ਠੀਕ ਹੋ? ਮੈਂ ਬਿਲਕੁਲ ਠੀਕ ਹਾਂ। ਦੇਖੋ।
ਗਰਮੀ ਕਰਕੇ।
ਹੂੰ।
ਗਰਮੀ ਕਰਕੇ ਮੈਂ ਕਿਹਾ ਸਭ ਦਾ ਹੀ ਬੁਰਾ ਹੀ ਹਾਲ ਆ।
ਹਾਂ, ਪਰ ਹੁਣ ਮੇਰਾ ਹੁਣ ਹਟ ਗਿਆ।
ਮੀ ਹਾਂ।
ਬੁਰਾ ਹਾਲ ਮੇਰਾ ਹੁਣ ਹਟ ਗਿਆ।
ਹੋਰ।
ਮੈਂ ਹੁਣ ਸੈੱਟ ਹਾਂ, ਤਾਂ ਮੈਨੂੰ ਲੱਗਦਾ ਵੀ ਗਰਮੀ ਘੱਟ ਗਈ।
ਗਰਮੀ ਘਟ ਗਈ।
ਸੱਚੀ ਗੱਲ ਆ, ਹਫ਼ਤੇ 'ਚ ਮੈਂ ਬਿਮਾਰ ਮੂਰ ਜੇ ਨਹੀਂ ਹੋਈ ਹਨਾ।
ਹਾਂ।
ਇੱਕ ਦਿਨ ਇਹ ਹੋਈ।
ਚੱਲ ਯਾਦ ਨਾ ਕਰ, ਰੱਬ ਸੁੱਖ ਰੱਖੇ ਹੋ ਮਹੀਨਾ।
ਨਾ ਨਾ, ਇੱਕ ਦਿਨ ਹੋਈ ਤਾਂ ਹੈਗੀ ਸੀ ਸੱਚ, ਜਦੋਂ ਚੱਕਰ ਆਉਣ ਲੱਗ ਗਏ ਜਾਲੀਆਂ ਧੋਣ ਵੇਲੇ।
ਹਾਂ, ਜਦੋਂ ਹੁੰਨੀ ਆ ਫਿਰ ਮਿੰਟ 'ਚ ਹੋ ਜਾਂਦੀ ਆ।
ਹੂੰ। ਹੋਰ ਦੱਸੋ ਸਾਰੇ ਜਣੇ ਕਿਵੇਂ? ਵਧੀਆ ਕਮੈਂਟ ਕਰਕੇ ਦੱਸਿਓ ਮੈਨੂੰ, ਤੇ ਐਵੇਂ ਵੀ ਦੱਸਿਓ ਵੀ ਕਿੰਨੇ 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 ਇਸ ਬਾਰੇ ਏਸੀ ਲਵਾ ਲਿਆ, ਕਿਹਦੇ ਕਿਹਦੇ ਘਰ 'ਚ ਖੁਸ਼ੀਆਂ ਆਈਆਂ। ਤੇ ਬਾਕੀ ਇੱਕ ਕਮੈਂਟ ਆਇਆ ਸੀ, ਇਹਦੇ ਮਾਈਗ੍ਰੇਨ ਬਾਰੇ ਪੁੱਛਿਆ ਸੀਗਾ ਵੀ ਵੀ ਪਿਛਲੇ ਇੱਕੀ ਸਾਲ ਤੋਂ ਹੈ। ਪਹਿਲੀ ਗੱਲ ਇਹਦਾ ਕੋਈ ਮੈਨੂੰ ਲੱਗਦਾ ਪੱਕਾ ਸਲਿਊਸ਼ਨ ਤਾਂ ਨਹੀਂ ਹੁੰਦਾ, ਉਹ ਤਾਂ ਆਪਾਂ ਨੂੰ ਮੈਡੀਸਨ ਲੈਣੀ ਪੈਂਦੀ ਹੈ ਟਾਈਮ ਟੂ ਟਾਈਮ। ਅਤੇ ਬਾਕੀ ਇਹਦੀ ਐਕਸਰਸਾਈਜ਼ ਜ਼ਰੂਰ ਹੁੰਦੀ, ਮੈਂ ਦੱਸ ਸਕਦੀ ਹਾਂ ਵੀ ਉਹ ਜਿਵੇਂ ਆਪਾਂ ਬੈੱਡ 'ਤੇ ਪਿਆ, ਪਹਿਲਾਂ ਹੱਥ ਪਿੱਛੇ ਮੋੜੋ ਅਤੇ ਫਿਰ ਗਰਦਨ ਨੂੰ ਬੈੱਡ ਤੋਂ ਥੋੜ੍ਹਾ ਜਿਹਾ ਨੀਚੇ ਕਰ ਲਓ, ਉਹਦੇ ਨਾਲ ਵੀ ਮਤਲਬ ਥੋੜ੍ਹੀ ਜਿਹੀ ਰਾਹਤ ਮਿਲਦੀ ਹੈ।
ਹੂੰ।
ਅਤੇ ਬਾਕੀ ਮੈਂ ਕੁਛ ਵੀ ਬੋਲਣਾ ਨਹੀਂ ਚਾਹੁੰਦੀ ਕਿਉਂਕਿ ਜ਼ਿਆਦਾ ਮੈਨੂੰ ਨੌਲੇਜ ਹੈ ਨਹੀਂ ਉਸ ਚੀਜ਼ ਬਾਰੇ। ਹੁਣ ਮੈਂ ਕੁਛ ਐਵੇਂ ਹੀ ਆਪਣੇ ਵੱਲੋਂ ਬੋਲ ਦੇਵਾਂ ਅਤੇ ਅੱਗੇ ਉਹ ਗਲਤ ਹੋ ਜੇ ਜਾਂ ਜਾਂ ਕਿਸੇ ਨੂੰ ਕੋਈ ਦੁੱਖ ਤਕਲੀਫ ਵੱਧ ਜਾਵੇ, ਉਹਦਾ ਕੋਈ ਫਾਇਦਾ ਹੈ ਨਹੀਂ। ਅਤੇ ਬਾਕੀ ਇੱਕ ਜਿਹੜੇ ਵੀ ਮਤਲਬ ਸਿਰ ਬਾਰੇ ਪੁੱਛਦੇ ਨੇ ਵੀ ਵਾਲ ਝੜਦੇ ਨੇ ਬਹੁਤ ਜ਼ਿਆਦਾ ਅਤੇ ਵੀ ਉਮਰ ਤੋਂ ਪਹਿਲਾਂ ਚਿੱਟੇ ਹੋਈ ਜਾਂਦੇ ਆ, ਉਹ ਸਾਰੇ ਕਾਸੇ ਲਈ ਮਤਲਬ ਮੈਂ ਪਹਿਲਾਂ ਵੀ ਦੱਸਿਆ ਸੀ ਇੱਕ ਵੀਡੀਓ 'ਚ, ਉਹਦੇ ਲਈ ਸਾਰਿਆਂ ਤੋਂ ਬੈਸਟ ਹੈ ਇੱਕ ਤਾਂ ਜਿਹਦੇ ਗੰਜ ਵਗੈਰਾ ਪੈਣ ਲੱਗ ਜਾਣ, ਸਭ ਤੋਂ ਬੈਸਟ ਪਿਆਜ਼ਾਂ ਦਾ ਪਾਣੀ ਹੈ, ਉਹ ਉਸੇ ਉਸੇ ਜਗ੍ਹਾ 'ਤੇ ਲਾਓ। ਅਤੇ ਕਦੇ ਵੀ ਓਇਲੀ ਸਿਰ 'ਚੋਂ ਲਾਉਣਾ ਨਹੀਂ ਚਾਹੀਦਾ। ਜਿਵੇਂ ਆਪਾਂ ਸਿਰ 'ਚ ਤੇਲ ਲੱਗਿਆ ਹੁੰਦਾ ਅਤੇ ਆਪਾਂ ਨਹਾਉਣ ਤੋਂ ਪਹਿਲਾਂ ਹੀ ਲਾ ਲੈਂਦੇ ਹਾਂ, ਉਹ ਵੀ ਚੀਜ਼ ਗਲਤ ਆ, ਉੱਥੇ ਅਸਰ ਹੀ ਨਹੀਂ ਕਰਦਾ ਹੈਗਾ ਪਿਆਜ਼ ਦਾ ਪਾਣੀ। ਮਤਲਬ ਸਭ ਤੋਂ ਪਹਿਲਾਂ ਹੇਅਰ ਆਪਣੇ ਵਾਸ਼ ਕਰੋ, ਵਾਸ਼ ਕਰਨ ਤੋਂ ਬਾਅਦ ਪਿਆਜ਼ਾਂ ਦਾ ਪਾਣੀ ਲਾਓ ਅਤੇ ਫਿਰ ਦੁਬਾਰਾ ਤੋਂ ਵਾਸ਼ ਕਰੋ। ਯਾਨੀ ਕਿ ਵਾਸ਼ ਕਰਨ ਦਾ ਝੰਜਟ ਹੋ ਜਾਂਦਾ ਦੋ ਦੋ ਵਾਰ।
ਪਰ ਫਿਰ ਵੀ ਜੇ ਕਿਸੇ ਦੇ ਜ਼ਿਆਦਾ ਹੀ ਹੋ ਰਿਹਾ ਤਾਂ ਉਹ ਜ਼ਰੂਰ ਤੋਂ ਸਟਾਰਟ ਕਰ ਸਕਦਾ। ਅਤੇ ਬਾਕੀ ਸਰਦੀ 'ਚ ਬਹੁਤ ਚੰਗੇ ਪਿਆਜ਼ ਦਾ ਪਾਣੀ, ਕਿਉਂਕਿ ਸਰਦੀ 'ਚ ਆਪਾਂ ਕੋਈ ਨਾ ਕੋਈ ਕੱਪੜਾ ਉੱਪਰ ਬੰਨ੍ਹ ਲੈਂਦੇ ਹਾਂ, ਜਿਵੇਂ ਕੋਈ ਟੋਪੀ ਵਗੈਰਾ ਲੈ ਲੈਂਦੇ ਹਾਂ। ਜਿੰਨੀ ਗਰਮੈਸ਼ ਹੁੰਦੀ ਆ ਉਨਾ ਵੀ ਜਲਦੀ ਸੈੱਟ ਹੁੰਦਾ। ਅਤੇ ਹੋਰ ਬਾਕੀ ਕੋਈ ਵੀ ਇਹੋ ਜਿਹੀ ਪ੍ਰੋਬਲਮ ਹੋਏ, ਇੱਕ ਤੇਲ ਦੱਸਿਆ ਸੀਗਾ ਵੀ ਮਤਲਬ ਆਪਾਂ ਖਾਸੇ ਸਾਰੇ ਤੇਲ ਮਤਲਬ ਇਕੱਠੇ ਕਰਕੇ, ਜਿਵੇਂ ਆਮਲੇ ਦਾ ਹੋ ਜਾਂਦਾ, ਸਰ੍ਹੋਂ ਦਾ ਹੋ ਜਾਂਦਾ, ਨਵਰਤਨ ਹੋ ਜਾਂਦਾ, ਕੇਸ਼ ਕਿੰਗ ਜਾਂ ਸ਼ੀਸ਼ਾ, ਇਹੋ ਜਿਹੇ ਖਾਸੇ ਤੇਲ ਇਕੱਠੇ ਕਰਕੇ ਇੱਕ ਬੋਤਲ 'ਚ ਪਾ ਲਓ। ਉਸ ਬੋਤਲ 'ਚ ਜੇ ਕਿਤੋਂ ਵੀ ਮਿਲੇ ਮਖਿਆਲ ਦੀ ਕਾ ਕੁੱਕੜੀ ਪਾ ਲਓ, ਮਿਲ ਜਾਂਦੀ ਹੈ ਕਿ ਜੇ ਆਪ ਕੋਸ਼ਿਸ਼ ਕਰੀਏ ਤਾਂ ਮੈਂ ਜ਼ਰੂਰ ਤੋਂ ਮਿਲ ਜਾਂਦੀ ਹੈ, ਉਹ ਪਾ ਲਵੇ। ਅਤੇ ਵਿੱਚ ਕਲੌਂਜੀ ਅਤੇ ਮੇਥੇ ਜਿਹੜੇ ਆਪਾਂ ਅੰਬ ਦੇ ਅਚਾਰ ਦੇ ਵਿੱਚ ਯੂਜ਼ ਕਰਦੇ ਹਾਂ, ਉਹਨਾਂ ਦਾ ਇੱਕ ਬਰੀਕ ਪਾਊਡਰ ਬਣਾ ਕੇ ਉਹਨਾਂ ਨੂੰ ਮਿਕਸ ਕਰ ਦਿਓ ਤੇਲ ਦੇ ਵਿੱਚ, ਅਤੇ ਨਾਲ ਪਾ ਦੇਵੇ ਇੱਕ ਜਾਂ ਦੋ ਸ਼ੀਸ਼ੀਆਂ ਬਦਾਮ ਰੋਗਨ ਦੀਆਂ, ਬਦਾਮ ਰੋਗਨ ਦੀਆਂ ਸ਼ੀਸ਼ੀਆਂ ਪਾ ਦੇ, ਕੁਆਂਟਿਟੀ ਦੇ ਅਕੋਰਡਿੰਗ ਪਾ ਦੇ। ਜੇ ਤੁਸੀਂ ਕਿੱਲੋ ਦੀ ਬੋਤਲ ਲਈ ਹੈ ਤਾਂ ਇੱਕ ਸ਼ੀਸ਼ੀ ਬਹੁਤ ਹੈ, ਜੇ ਤੁਸੀਂ ਕਿੱਲੋ ਤੋਂ ਜ਼ਿਆਦਾ ਬਣਾ ਰਹੇ ਹੋ ਤਾਂ ਦੋ ਪਾ ਸਕਦੇ ਹੋ, ਚਾਰ ਪਾ ਸਕਦੇ ਹੋ, ਉਹਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ, ਬਹੁਤ ਵਧੀਆ ਚੀਜ਼ ਹੈ। ਵੈਸੇ ਵੀ ਜਿਹਨੂੰ ਕੋਈ ਦਿਮਾਗੀ ਪ੍ਰੋਬਲਮ ਹੋਵੇ ਉਹਨੂੰ ਡਾਕਟਰ ਦੱਸਦੇ ਨੇ ਕਿ ਬਦਾਮ ਰੋਗਨ ਦੀ ਜਿਹੜੀ ਹੈ ਮਾਲਿਸ਼ ਕਰਨੀ ਹੈ ਸਿਰ ਦੇ ਵਿੱਚ। ਇਹ ਤੇਲ ਬਣਾ ਕੇ ਤੁਸੀਂ ਸਿਰ ਦੇ ਵਿੱਚ ਲਗਾਓਗੇ ਅਤੇ ਮਤਲਬ ਹੰਡਰਡ ਪਰਸੈਂਟ ਵਾਲ ਆਉਣਗੇ, ਝੜਨੋਂ ਹਟਣਗੇ, ਸਾਰਾ ਕੁਛ। ਅਤੇ ਵਾਲਾਂ ਨੂੰ ਕਿਤੇ ਨਾ ਕਿਤੇ ਜਿਹੜੀ ਮਖਿਆਲ ਦੀ ਕੁੱਕੜੀ ਆ ਉਹ ਚਿੱਟੇ ਵੀ ਨਹੀਂ ਹੋਣ ਦਿੰਦੀ, ਵਾਲ ਕਾਲੇ ਵੀ ਰਹਿੰਦੇ ਨੇ।
ਤੇ ਹਿਲਾਉਂਦੇ ਰਹੋ ਤੇਲ ਨੂੰ, ਇੱਕ ਦੋ ਵਾਰੀ ਹਿਲਾ ਦੋ ਬਹੁਤ।
ਹੂੰ
ਜੇ ਲੋਹੇ ਦੇ ਭਾਂਡੇ 'ਚ ਪਾਇਆ ਜਾਵੇ ਬਾਹਲਾ ਵਧੀਆ ਹਨਾ।
ਹਾਂ, ਲੋਹੇ ਦੇ ਭਾਂਡੇ 'ਚ ਜ਼ਿਆਦਾ ਵਧੀਆ ਗਾ, ਅਤੇ ਬਸ ਉਹਨੂੰ ਟਾਈਮ ਟਾਈਮ 'ਤੇ ਹਿਲਾਉਂਦੇ ਰਵੇ, ਇਹ ਨਹੀਂ ਵੀ ਬਸ ਇੱਕ ਵਾਰ।
ਹਾਂ, ਲੋਹੇ ਦਾ ਨਾ ਮਿਲੇ ਤਾਂ ਕੰਚ ਦੀ ਬੋਤਲ 'ਚ ਵੀ ਪਾ ਸਕਦੇ ਹੋ।
ਹੂੰ
ਜੇ ਕ ਲੋਹੇ ਦਾ ਭਾਂਡਾ ਨਾ ਮਿਲੇ ਤਾਂ ਕੰਚ ਦੇ ਭਾਂਡੇ 'ਚ ਵੀ ਪਾ ਸਕਦੇ।
ਹਾਂ, ਕੰਚ ਦੇ 'ਚ, ਲੋਹਾ ਜਾਂ ਕੰਚ ਦੋਨੋਂ ਹੀ ਬੈਸਟ ਨੇ।
ਹੂੰ।
ਮਖਿਆਲ ਦੀ ਕੁੱਕੜੀ ਬਹੁਤ ਜ਼ਰੂਰੀ ਆ ਉਹਨਾਂ ਦੇ ਵਿੱਚ ਪਾਉਣਾ, ਉਹ ਵੀ ਜਿਹਦੇ ਵਾਲ ਚਿੱਟੇ ਹੋ ਰਹੇ ਨੇ, ਤਾਂ ਚਿੱਟਿਆਂ ਦੇ ਲਈ, ਲੰਮਿਆਂ ਦੇ ਲਈ ਅਤੇ ਝੜਨੋਂ ਹਟਣ ਦੇ ਲਈ ਸਾਰੇ ਕਾਸੇ ਦਾ ਸਲਿਊਸ਼ਨ ਦੱਸਤਾ। ਬਾਕੀ ਤੁਸੀਂ ਵੀ ਮੈਨੂੰ ਦੱਸਿਓ ਕਿ ਅੱਜ ਮੈਨੇ ਤਿਆਰ ਹੋਣ 'ਤੇ ਕਾਫੀ ਟਾਈਮ ਲਾਇਆ ਅਤੇ ਸੋਹਣੀ ਤਿਆਰ ਹੋਈ। ਤੁਸੀਂ ਦੱਸਿਓ ਵੀ ਮੈਂ ਕਿਹੋ ਜਿਹੀ ਲੱਗਦੀ ਹਾਂ, ਮੇਰਾ ਨਵਾਂ ਸੂਟ ਕਿਵੇਂ ਦਾ ਲੱਗਦਾ। ਪਰ ਇਹ ਸੂਟ ਤੁਸੀਂ ਮੇਰਾ ਪਹਿਲਾਂ ਵੀ ਦੇਖਿਆ ਹੋਣਾ, ਉਹ ਤੁਸੀਂ ਮੈਨੂੰ ਖੁਦ ਬਾ ਖੁਦ ਹੀ ਦੱਸ ਦੋਗੇ ਵੀ ਇਹ ਸੂਟ ਨਵਾਂ ਨਹੀਂ ਹੈਗਾ।
ਅਤੇ ਬਾਕੀ ਸਾਰੇ ਜਾਣੇ ਖੁਸ਼ ਰਿਹਾ ਕਰੋ, ਮਿਹਨਤ ਕਰਦੇ ਰਿਹਾ ਕਰੋ। ਬਾਬਾ ਜੀ ਇੱਕ ਨਾ ਇੱਕ ਦਿਨ ਆਪਣੀ ਮਿਹਨਤ ਨੂੰ ਰੰਗ ਭਾਗ ਜ਼ਰੂਰ ਲਾਉਂਦੇ ਨੇ। ਬਸ ਐਵੇਂ ਜ਼ਿੰਦਗੀ ਦੇ ਵਿੱਚ ਅੱਗੇ ਵੱਧਦੇ ਰਹੋ, ਕਿਸੇ ਦਾ ਵੀ ਦਿਲ ਨਾ ਦੁਖਾਓ, ਕਿਸੇ ਤੋਂ ਵੀ ਬਦਦੁਆ ਨਾ ਲਓ। ਹਰ ਕਿਸੇ ਦਾ ਮਤਲਬ ਜੇ ਕੋਈ ਇਨਸਾਨ ਆਪਣੇ ਕੰਮ ਨਹੀਂ ਵੀ ਆਉਂਦਾ ਤਾਂ ਵੀ ਉਹਦੇ ਕੰਮ ਆ ਜਾਵੋ, ਇਹ ਸੋਚ ਕੇ ਵੀ ਜੇ ਉਹ ਨਹੀਂ ਆ ਰਿਹਾ ਤਾਂ ਉਹ ਉਹਦਾ ਸੰਸਕਾਰ ਹੈ, ਜੇ ਮੈਂ ਆ ਰਿਹਾ ਤਾਂ ਉਹ ਮੇਰਾ ਸੰਸਕਾਰ ਹੈ। ਸੋ ਉਸ ਹਿਸਾਬ ਹੂੰ ਸੋ ਉਸ ਹਿਸਾਬ ਦੇ ਨਾਲ ਸਾਰੇ ਜਣੇ ਬਸ ਬੈਸਟ ਬੈਸਟ ਕਰੋ ਜ਼ਿੰਦਗੀ 'ਚ। ਬਹੁਤ ਛੋਟੀ ਜਿਹੀ ਜ਼ਿੰਦਗੀ ਹੈ, ਪਤਾ ਨਹੀਂ ਆਉਣ ਵਾਲਾ ਟਾਈਮ ਆ ਕੱਲ੍ਹ ਆਪਾਂ ਨੂੰ ਮਿਲਣਾ ਵੀ ਹੈ ਜਾਂ ਨਹੀਂ ਮਿਲਣਾ। ਇਸ ਲਈ ਕਦੇ ਵੀ ਕਿਸੇ ਨਾਲ ਕੋਈ ਗੁੱਸਾ ਗਿਲਾ ਰੱਖ ਕੇ ਨਾ ਸੋਇਆ ਕਰੋ ਅਤੇ ਸਾਰੀਆਂ ਚੀਜ਼ਾਂ ਨੂੰ ਬਿਲਕੁਲ ਨੋਰਮਲ ਕਰੋ, ਕਿਉਂਕਿ ਕਿਸੇ ਸਾਈਡ ਤੋਂ ਵੀ ਨੈਗੇਟਿਵਿਟੀ ਆਪਣੇ ਆਪਣੇ ਵੱਲ ਨਹੀਂ ਆਉਣੀ ਚਾਹੀਦੀ ਅਤੇ ਨਾ ਹੀ ਨੈਗੇਟਿਵਿਟੀ ਕਿਸੇ ਵੱਲ ਛੱਡੋ। ਇੰਨਾ ਕੁ ਜ਼ਿਆਦਾ ਪੋਜ਼ੀਟਿਵ ਰਹੋ ਜ਼ਿੰਦਗੀ 'ਚ। ਦੁੱਖ ਸੁੱਖ ਆਉਂਦੇ ਰਹਿੰਦੇ ਨੇ, ਦੁੱਖ ਸੁੱਖ ਆਪਣੀ ਜ਼ਿੰਦਗੀ ਦਾ ਹਿੱਸਾ ਨੇ। ਸਟਰੋਂਗ ਹੋ ਕੇ ਅੱਗੇ ਵਧੋ, ਕੁਛ ਕਰਨ ਦੀ ਕੋਸ਼ਿਸ਼ ਕਰੋ ਅਤੇ ਕੁਛ ਕਰਨ ਦਾ ਜਜ਼ਬਾ ਜਿਹੜਾ ਆਪਣੇ ਅੰਦਰੋਂ ਕਦੇ ਵੀ ਮਰਨ ਨਾ ਦਿਓ। ਬਸ ਅੱਜ ਦਾ ਇਹੀ ਆਪਣਾ ਬਲੌਗ ਹੈ, ਇਹੀ ਆਪਣੀ ਵੀਡੀਓ ਹੈ, ਇੰਨਾ ਕੁ ਕੁਛ ਹੈ। ਅਤੇ ਬਾਕੀ ਤੁਸੀਂ ਮੈਨੂੰ ਥੋੜ੍ਹਾ ਜਿਹਾ ਕੋਈ ਵੀ ਟੋਪਿਕ ਜ਼ਰੂਰ ਦਿਆ ਕਰੋ। ਮੈਂ ਪਹਿਲਾਂ ਵੀ ਕਹਿੰਦੀ ਹਾਂ, ਤੁਸੀਂ ਟੋਪਿਕ ਦਿੰਦੇ ਨਹੀਂ ਹੈਗੇ। ਕੋਈ ਟੋਪਿਕ ਦਿਆ ਕਰੋ ਕਿ ਵੀ ਮੈਂ ਇਸ ਟੋਪਿਕ 'ਤੇ ਬੋਲਾਂ। ਅਤੇ ਬਾਕੀ ਸਾਰੇ ਜਣੇ ਮੋ ਮੋਟੀਵੇਟ ਰਿਹਾ ਕਰੋ, ਡੀਮੋਟੀਵੇਟ ਕਦੇ ਨਹੀਂ ਹੋਣਾ, ਕਿਸੇ ਵੀ ਹਾਲਾਤ 'ਚ ਨਹੀਂ ਹੋਣਾ, ਕਿਉਂਕਿ ਚੰਗੇ ਅਤੇ ਬੁਰੇ ਹਾਲਾਤ ਚੱਲਦੇ ਰਹਿੰਦੇ ਨੇ। ਜੇ ਰਾਤ ਛਾਈ ਹੈ ਤਾਂ ਦਿਨ ਵੀ ਜ਼ਰੂਰ ਹੋਊਗਾ, ਜੇ ਜੇ ਮਤਲਬ ਦਿਨ ਹੈ ਤਾਂ ਰਾਤ ਵੀ ਜ਼ਰੂਰ ਹੋਊ। ਤਾਂ ਵਕਤ ਹੈ ਜਿਹੜਾ ਘੜੀ ਘੁੰਮਦੀ ਰਹਿੰਦੀ ਹੈ, ਚੰਗੇ ਤੋਂ ਬੁਰਾ, ਬੁਰੇ ਤੋਂ ਚੰਗਾ। ਸੋ ਟਾਈਮ ਨਹੀਂ ਲੱਗਦਾ ਹੈਗਾ। ਬਾਕੀ ਆਪਣੀ ਮਿਹਨਤ ਬਹੁਤ ਜ਼ਰੂਰੀ ਹੈ, ਹਰ ਇੱਕ ਕੰਮ ਦੇ ਵਿੱਚ ਮਿਹਨਤ ਕਰਦੇ ਜਾਓ। ਬਸ ਅੱਜ ਦਾ ਇਹੀ ਮੈਸੇਜ ਹੈ ਮੇਰਾ। Thank you. ਇਸ 'ਤੇ ਜ਼ਰੂਰ ਤੋਂ ਗੌਰ ਕਰਿਓ। ਬਾਕੀ ਬਾਬਾ ਜੀ ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ਣ, ਬਹੁਤ ਬਹੁਤ ਤਰੱਕੀਆਂ ਕਰੋ ਆਪਣੀ ਲਾਈਫ ਦੇ ਵਿੱਚ, ਖੁਸ਼ ਰਹੋ ਸਾਰੇ, ਤੁਸੀਂ ਵੀ ਖੁਸ਼ ਰਹੋ ਅਤੇ ਤੁਹਾਡੇ ਸਭ ਦੇ ਪਰਿਵਾਰ ਫੈਮਲੀਆਂ ਖੁਸ਼ ਰਹਿਣ। Thank you, bye bye.